ਓ ਭਾਈ ਮਾਲੀ, ਉਹ ਆਪਣਾ ਉਹ ਘਾਚੂ ਬਿਮਾਰ ਹੋ ਰਿਹਾ।
ਆ ਜਾ, ਪਤਾ ਲੈ ਆ।
ਚੱਲ ਪਤਾ ਲੈ ਕੇ ਆਉਣੇ ਆ।
ਉਹ ਮੇਰੇ ਸਾਲੇ ਦਾ ਟੱਬਰ ਵਹਿਮੀ ਹੈ।
ਵਹਿਮੀ ਹੈਗੇ, ਵਹਿਮੀ ਹੈਗੇ ਭਾਈ, ਹਾਂ।
ਆਪਾਂ ਤੋਂ ਕੋਈ ਊਚ ਨੀਚ ਗੱਲ ਹੋ ਗਈ।
ਹਾਂ।
ਇਹ ਤਾਂ ਉਹੀ ਗੱਲ ਸੀਰੀਅਸ ਲੈ ਜਾਣਗੇ।
ਓਏ ਕੁਛ ਨਹੀਂ, ਓਏ ਬੰਦਾ, ਇਹ ਤਾਂ ਗੱਲ ਐ ਹੁੰਦੀ ਆ ਮਾਲੀ, ਤਾਂ ਵਹਿਮੀ ਨੇ ਮੇਰੇ ਸਾਲੇ, ਅੱਧੇ ਤਾਂ ਵਹਿਮ ਨੇ ਬਿਮਾਰ ਕਰ ਰੱਖੇ ਨੇ।
ਹੋਇਆ ਕੀ ਹੈ ਇਹਨੂੰ?
ਹੈਂ?
ਹੋਇਆ ਕੀ ਹੈ?
ਹੋਇਆ ਤਾਂ ਕਹਿੰਦੇ ਭਾਈ ਢਿੱਡ ਢੁੱਡ ਚ ਗੜਬੜ ਹੋ ਗਈ।
ਉਹ ਢਿੱਡ 'ਚ 20 ਵਾਰੀ ਗੜਬੜ ਹੋਈ ਹੈ, ਮੈਨੂੰ ਤਾਂ ਕੁਛ ਹੋਇਆ।
ਓਏ ਮੇਰੇ ਸਾਲੇ ਵਹਿਮੀ ਨੇ।
ਵਹਿਮੀ ਤਾਂ ਹੈਗਾ ਨਾ।
ਦਿਮਾਗ ਦੀ ਗੱਲ ਆ ਸਾਰੀ। ਜੇ ਬੰਦਾ ਦਿਮਾਗ ਨਾਲ ਸੋਚੇ ਤਾਂ ਕੋਈ ਮਰਜ਼ੀ ਲੋਟ ਕਰ ਲਾ।
ਉਹ ਤਾਂ ਹੈ।
ਹੋਰ ਦਿਮਾਗ ਹੀ ਗੱਲ ਕਰਦਾ ਹੈ, ਹੈਂ?
ਦਿਮਾਗ ਹੀ ਆ ਸਾਰਾ ਕੁਛ। ਹਾਂ, ਵੱਡੀ ਤੋਂ ਵੱਡੀ
ਉਹਦਾ ਮੇਰੇ ਸਾਲੇ ਯਾਰ, ਚੱਲ ਪੁੱਛਦੇ ਆ ਕੀ ਕਹਿੰਦਾ। ਚੱਲ ਆ, ਉਹ ਬੈਠੇ ਮੰਜੇ ਤੇ, ਤੇ ਇਹਦਾ ਕੀ ਕਹਿੰਦੇ ਨੇ।
ਮੇਰੀ ਗੱਲ ਸੁਣ।
ਹਾਂ।
ਤੂੰ ਘੱਟੂ ਗੱਲ ਨਾ ਕਰੀਂ।
ਹੈਂ?
ਖੱਬਲ ਸਰੀਆਂ ਮਾਰਨ ਲੱਗ।
ਉਹ ਨਹੀਂ, ਚੱਲ।
ਆ ਜਾ ਕਰਾਂ।
ਚੱਲ, ਹਾਂ। ਚੱਲ, ਉਹ ਬੈਠੇ ਨੇ ਤੇ ਪਿਓ ਪੁੱਤ, ਵਹਿਮੀ ਬਾਹਲੇ ਨੇ ਮੇਰੇ ਸਾਲੇ।
ਪੁੱਤ ਤਾਂ ਬੈਠੇ ਨੇ।
ਹਾਂ।
ਤੂੰ ਗੱਲਾਂ ਹਿਸਾਬ ਨਾਲ ਕਰੀਂ।
ਉਹ ਮੈਂ ਤਾਂ ਭਾਈ, ਆਪਾਂ ਤਾਂ ਇਲਾਜ ਦੱਸਾਂਗੇ।
ਭਾਈ, ਭਾਈ ਤਾਂ ਠੀਕ ਹੈ, ਇਲਾਜ ਦੱਸੇਗਾ। ਇਹ ਜਿਹੜਾ ਦਿਮਾਗ ਆ, ਮੈਂ ਤੈਨੂੰ ਵਾਰ-ਵਾਰ ਕਹਿਣਾ, ਠੀਕ ਹੈ, ਇਹਨੂੰ ਹਿਸਾਬ ਨਾਲ ਗੱਲ ਕਰੀਦੀ ਆ। ਜੇ ਬੰਦਾ ਵਧੀਆ ਗੱਲ ਕਰੇ ਨਾ, ਬਿਮਾਰ ਬੰਦਾ ਵੀ ਖੜਾ ਹੋ ਜਾਂਦਾ।
ਉਹ ਕਰਦਾ ਖੜਾ ਆਪਾਂ, ਪੁੱਛਾਂਗੇ ਪਹਿਲਾਂ ਰੋਗ ਪੁੱਛਾਂਗੇ ਆਪਾਂ ਵੀ ਕੀ ਰੋਗ ਭਾਈ।
ਮਾੜਾ ਮੋਟਾ ਬੁਖਾਰ ਹੋ, ਹੋਰ ਕੀ ਗੋਲਾ ਵੱਜੇ, ਤਾਂ ਵਹਿਮੀਆਂ ਦਾ ਟੱਬਰ ਆ।
ਆਹੋ, ਚੱਲ, ਹਾਂ, ਚੱਲ, ਤੁਰਿਆ ਚੱਲ।
ਉਹ ਕੋਈ ਨਾ, ਕੋਈ ਨਾ, ਹੋ ਜਾਏਗਾ ਠੀਕ, ਮੇਰੀ ਗੱਲ ਸੁਣ।
ਬਾਹਲਾ ਦਰਦ ਹੋਈ ਜਾਂਦਾ।
ਉਹ ਕੋਈ ਨਾ, ਕੋਈ ਨਾ।
ਓਏ।
ਅਗਲਾ ਓਏ।
ਉਹ ਹੋਰ ਚੰਦ ਸਿਆਂ?
ਕਿਵੇਂ ਆ, ਠੀਕ ਆ?
ਲੋਟ ਆ, ਲੋਟ।
ਆ ਗਿਆ ਬਾਪੇ।
ਹੋ, ਕਿਵੇਂ ਪੁੱਤ?
ਠੀਕ ਹੈ।
ਹਾਂ।
ਆ ਕਿੱਧਰੋਂ ਆ ਗਏ?
ਕੋਈ ਨਾ, ਕੋਈ ਨਾ, ਕੋਈ ਨਾ।
ਪਹਿਲੀ ਬਿਪਤਾ ਪੈ ਰਹੀ ਹੈ ਮੈਨੂੰ ਤਾਂ।
ਪਤਾ ਲੈਣ ਆਇਆ ਪੁੱਤ ਤੇਰਾ। ਹੋਰ ਲੋਟ ਆ?
ਹੋਰ ਠੀਕ ਹੈ ਬਸ।
ਕੀ ਹੋ ਗਿਆ ਇਹਨੂੰ?
ਆ ਢਿੱਡ ਦੁਖਦਾ ਮੇਰੇ ਸਾਲੇ ਦਾ।
ਢਿੱਡ ਦੁਖਦਾ?
ਹੋਰ।
ਦਰਦ ਹੋਈ ਜਾਂਦਾ ਹੈ।
ਉਹ ਪੱਦ ਪੁੱਦ ਆਉਂਦੇ ਨੇ ਪੁੱਤ ਵਧੀਆ?
ਉਹੀ ਤਾਂ ਸਿਆਪਾ, ਪੱਦ ਈ ਨਹੀਂ ਆਉਂਦੇ।
ਆਉਂਦੇ ਨਹੀਂ?
ਜਮੀ ਨਹੀਂ ਆਉਂਦੇ।
ਅੱਛਾ, ਹੋਰ ਟੱਟੀ ਟੁੱਟੀ ਤਾਂ ਆਉਂਦੀ ਹੋਊ?
ਟੱਟੀ ਵੀ ਔਖੀ ਜਿਹੀ ਆਉਂਦੀ ਹੈ।
ਅੱਛਾ।
ਹਾਂ।
ਦਰਦ ਹੁੰਦਾ ਹੈ ਛਾਤੀ 'ਚ, ਤਾਂਹ ਨੂੰ ਵੀ ਚੜ੍ਹਦਾ ਕੁਛ?
ਹੋਰ, ਮੈਂ ਤਾਂ ਉੱਥੇ ਬੈਠਾ ਜ਼ੋਰ ਲਾਈ ਜਾਂਦਾ ਫਲੈਸ਼ 'ਚ, ਟੱਟੀ ਵਾਲੀ 'ਚ।
ਅੱਛਾ।
ਹੋਰ ਆਉਂਦੀ ਨਹੀਂ ਕੁਛ, ਪਤਲੀ ਜਿਹੀ ਲੀਂਡੀ ਆ ਜਾਂਦੀ ਹੈ।
ਅੱਛਾ।
ਹੋਰ।
ਇਹਦਾ ਭਾਈ ਮਾਲੀ, ਇਹਦਾ ਪੱਦ ਪੁੱਦ ਨਹੀਂ ਆਉਂਦੇ, ਇਹਦਾ ਪਦੇੜੀਆ ਹੋ ਗਿਆ।
ਪਹਿਲਾਂ ਲੀਂਡਾ ਆਉਂਦਾ ਸੀ ਐਡਾ।
ਹਾਂ।
ਹੁਣ ਜਮੀ ਨਹੀਂ ਆਉਂਦਾ, ਹੁਣ ਤਾਂ ਮਾਊ ਜਿਹੇ ਆਈ ਜਾਂਦੇ ਨੇ।
ਹਾਂ, ਮਾਲੀ, ਇਹਦਾ ਭਾਈ ਪਦੇੜੀਆ ਹੋ ਗਿਆ ਹੁਣ ਤਾਂ।
ਉਹ ਕੀ ਹੁੰਦਾ ਹੈ?
ਹੈਂ?
ਉਹ ਕੀ ਹੁੰਦਾ ਹੈ?
ਉਹ ਤਾਂ ਜੇ ਪੁੱਤ ਪੱਦ ਪੁੱਦ ਨਾ ਆਵੇ ਬੰਦੇ ਨੂੰ, ਸਿਰ 'ਚ ਚੜ੍ਹਨ ਲੱਗ ਜਾਂਦਾ ਬੰਦੇ ਦੇ।
ਉਹ ਪੈ ਜਾ, ਪੈ ਜਾ, ਪੈ ਜਾ, ਪੈ ਜਾ।
ਹੋਰ।
ਪੈ ਜਾ।
ਤੇਰੇ ਮਾਲੀ
ਚੜ੍ਹ ਜੇ ਇਹਦੇ ਬਾਪੂ ਮੇਰੇ।
ਉਹ ਨਹੀਂ ਚੜ੍ਹਦਾ, ਨਹੀਂ ਚੜ੍ਹਦਾ, ਪੈ ਜਾ, ਪੈ ਜਾ, ਪੈ ਜਾ।
ਮਾਲੀ, ਇਹਦੇ ਭਾਈ ਕੰਨਾਂ 'ਚੋਂ ਦੇਖ, ਮੁਸ਼ਕ ਮਾਰਦੀ ਉਹ ਪੱਦਾਂ ਦੀ।
ਮੂੰਹ 'ਚ ਤਾਂ ਨਹੀਂ ਆਉਂਦੀ ਕਿਤੇ, ਮੂੰਹ ਰਾਹੀਂ ਪੱਦ ਨਿਕਲਿਆ ਹੋਵੇ।
ਆਉਂਦੀ ਹੋਣੀ ਆ।
ਬੜਾ ਬਾਤ ਤੇਰੇ ਮੂੰਹ ਚੋਂ।
ਆਉਂਦੀ ਆ ਭਾਈ।
ਵਹਿਮ ਪਾਉਂਦਾ, ਵਹਿਮ ਪਾਉਂਦਾ ਪੁੱਤ ਤੈਨੂੰ, ਵਹਿਮ ਪਾਉਂਦਾ।
ਇਹਦਾ ਤੁਸੀਂ ਇਹਦਾ ਇਲਾਜ ਕਰਾਓ ਭਾਈ।
ਮੈਨੂੰ ਲੱਗਦਾ ਸੱਚ ਕਹਿੰਦਾ ਯਾਰ ਇਹ।
ਹੋਰ ਮੁਸਕ ਆਉਂਦੀ ਐ ਤੈਨੂੰ? ਆਉਂਦੀ ਹੋਣੀ, ਮੁਸਕ ਆਉਂਦੀ।
ਹਾਂ, ਆਉਂਦੀ ਆ, ਮੈਨੂੰ ਮੁਸਕ ਜੀ ਆਉਂਦੀ ਐ।
ਤੇਰੇ ਤਾਂ ਭਾਈ ਤਾਹਾਂ ਚੜ੍ਹ ਗਿਆ ਸਮਾਨ ਤੇਰੇ।
ਹੈਂ?
ਤਾਹਾਂ।
ਦਿਮਾਗ ਨੂੰ?
ਹਾਂ।
ਹੁਣ ਕੀ ਕਰਾਂਗੇ?
ਸਾਡੀ ਰਿਸ਼ਤੇਦਾਰੀ ਚ ਤੀ, ਮੁੰਡਾ ਮਰ ਗਿਆ ਤੀ ਉਹ, ਪੱਦ ਨਹੀਂ ਆਉਂਦੀ ਤੀ ਉਹਨੂੰ। ਹੋਰ।
ਦਾਖਲ ਕਰਾ ਦੇ ਬਾਪੂ ਮੈਨੂੰ ਤਾਂ ਓਏ।
ਹੋਰ।
ਦਾਖਲ ਕਰਾ।
ਮਾਲੀ।
ਉਹ ਦਾਖਲ ਕਰਾਉਣ ਨੂੰ ਮੈਂ ਤੈਨੂੰ ਵੀ ਯਾਰ ਸਕੂਲ ਚ ਕਰਾਇਆ ਮੈਂ ਦਾਖਲ? ਮਰੀ ਇਹਦਾ ਭਕਾਈ ਯਾਰ। ਓਏ, ਇਹਦਾ ਪਹਿਲਾਂ ਹੀ ਅਸੀਂ ਵਹਿਮੀ ਆ, ਮੇਰੀ ਗੱਲ ਸਮਝ।
ਮਰ ਜੂਗਾ ਮੈਂ।
ਉਹ ਨਹੀਂ ਮਰਦਾ,
ਹੋਰ ਤੂੰ ਪੈਸੇ ਨਾ ਦੇਖ ਭਾਈ, ਕੱਲ੍ਹ ਨੂੰ ਇਹਨੂੰ ਪੱਦ ਤਾਂ ਉਹਨੂੰ ਆਉਂਦੇ ਨਹੀਂ, ਉਹਨੂੰ ਜੇ ਜ਼ਿਆਦਾ ਕੋਈ ਗੱਲ ਵਾ ਫੇਰ।
ਮੈਂ ਤੇਰੇ ਲੱਤਾਂ ਦੀ ਮਾਲਸ਼ ਕਰਦਾ।
ਮੈਨੂੰ ਤਾਂ ਪੱਦ ਦਬਾਓ ਮੇਰਾ, ਮੈਨੂੰ ਨਹੀਂ ਪਤਾ, ਮੇਰਾ ਪੱਦ ਮਾਰਨਾ।
ਓਏ ਪੱਦ ਨੂੰ ਯਾਰ ਉਹ ਬੀਟੇ ਤੋਂ ਮਿਲੂਗਾ ਯਾਰ, ਕਰਿਆਨੇ ਵਾਲੇ ਤੋਂ, ਗੱਲਾਂ ਕੀ ਕਰਦਾ ਯਾਰ ਤੂੰ?
ਮੈਂ ਨਹੀਂ ਆਇਆ, ਉਹ ਪੱਦ ਤਾਂ ਆਉਂਦਾ ਨਹੀਂ ਮੇਰਾ।
ਆਜੂ, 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 ਕੋਈ ਨਾ।
ਦੇਖਾਂ ਇੱਧਰ, ਉਰੇ ਆ ਪੁੱਤ, ਉਰੇ ਆ, ਦੇਖਦਾ।
ਹਾਂ।
ਉਹ ਮੇਰਾ ਪੁੱਤ ਦੇ ਮੁਸਕ ਆਉਂਦੀ ਐ।
ਮੁਸਕ ਆਉਂਦੀ ਆ, ਮੁਸਕ ਆਉਂਦੀ ਐ।
ਹੈਂ?
ਬੁਰਸ਼ ਨਹੀਂ ਕਰਦਾ ਇਹ।
ਕੁਛ ਨਹੀਂ ਕਰਦਾ।
ਹੋਰ ਭਾਈ।
ਚੱਲ ਮੈਂ ਤੈਨੂੰ, ਮੇਰੀ ਗੱਲ ਸੁਣ, ਤੈਨੂੰ ਗੋਲੀ ਦੇਵਾਂਗੇ ਇੱਕ, ਉਹ ਲੈ ਕੇ ਦੇਖ ਲਈਂ, ਜੇ ਤਾਂ ਬੰਨ ਖੁੱਲ੍ਹ ਗਏ ਫਿਰ ਤਾਂ ਲੋਟ ਐ।
ਠੀਕ ਹੋ ਜਾਊਗਾ।
ਹਾਂ, ਨਹੀਂ ਭਾਈ, ਦਵਾਈ ਲੈ ਲਈਂ ਵਧੀਆ, ਪੱਦ ਪੁੱਦ ਤਾਂ ਬੰਦੇ ਨੂੰ ਆਉਣੇ ਚਾਹੀਦੇ ਨੇ।
ਹੋਰ ਆਉਣੇ ਚਾਹੀਦੇ ਨੇ ਬਾਪੂ, ਇਹਨਾਂ ਸੋਚ ਲਾਤੀ ਯਾਰ ਮੈਂ।
ਹੋਰ।
ਉਹ ਕੁਛ ਨਹੀਂ ਹੋਇਆ, ਮੇਰੀ ਗੱਲ ਸਮਝ।
ਹਾਂ।
ਮਾਲੀ, ਮੇਰੀ ਗੱਲ ਦਾ ਜਵਾਬ ਦੇ ਤੂੰ।
ਮੇਰਾ ਲੀਂਡੀ ਨਹੀਂ ਉਤਰਦੀ।
ਓਏ ਤਾਰ ਦਿਆਂਗੇ, ਮੇਰੀ ਗੱਲ, ਇਹ ਸਾਰਾ ਦਿਮਾਗ ਜਵਾਕ ਨੂੰ ਵਹਿਮਾਂ 'ਚ ਨਾ ਪਾ, ਮੇਰੀ ਗੱਲ ਸੁਣ ਲੈ।
ਭਾਈ, ਤੁਸੀਂ ਦਵਾਈ ਲਓ ਵਧੀਆ। ਹਾਂ।
ਇਹ ਪਹਿਲਾਂ ਹੀ ਅਸੀਂ ਬਹੁਤ ਫੁੱਲ ਵਹਿਮੀ, ਮੇਰਾ ਦਿਮਾਗ ਦੀ ਖੇਡ ਹੁੰਦੀ ਆ ਮਾਲੀ।
ਹਾਂ।
ਉਹ ਆਪਣਾ ਪਰਲੇ ਪਾਸੇ ਜਵਾਕ ਨੂੰ ਇਹਦੇ ਵਾਂਗੂ ਕੰਮ ਹੋ ਗਿਆ, ਮੇਰੀ ਗੱਲ ਸਮਝ।
ਹਾਂ।
ਐਨੇ ਇਹ ਤੈਨੂੰ ਪਤਾ ਹੈ ਇਹਦਾ।
ਉਹ ਭਾਈ, ਮੈਂ ਸੱਚੀ ਗੱਲ ਕਹਿਣਾ, ਬੰਦੇ ਨੂੰ ਪੱਦ ਆਉਣੇ ਜ਼ਰੂਰੀ ਨੇ।
ਉਹ ਸੱਚੀ ਤੇਰੀ ਗੱਲ ਕੌੜੀ ਲੱਗਦੀ ਆ।
ਹਾਂ।
ਹਾਂ।
ਇਹ ਗੱਲ ਇਹਦੀ ਲੱਖ ਰੁਪਏ ਦੀ ਆ ਪੱਦ, ਜੇ ਬੰਦੇ ਨੂੰ ਪੱਦ ਨਾ ਆਏ ਯਾਰ।
ਹੋਰ।
ਤੈਨੂੰ ਪੱਦ ਵੀ ਲਿਆ ਦਿਆਂਗੇ, ਮੇਰੀ ਗੱਲ ਸਮਝ।
10 ਦਿਨ ਹੋ ਗਏ ਮੈਨੂੰ ਤਾਂ ਪੱਦ।
ਉਹ ਸੁਣ ਲੈ, ਸੁਣ
ਪੱਦ ਛਿੱਕ ਤੇ ਢਕਾਰ, ਤਿੰਨੇ ਦੇਹ ਦਾ ਸ਼ਿੰਗਾਰ।
ਉਹ ਮੇਰੀ ਗੱਲ ਤਾਂ ਸੁਣ ਲਓ, ਮੇਰੀ ਗੱਲ ਸੁਣ। ਇਹ ਦਿਮਾਗ ਦੀ ਖੇਡ ਹੈ ਮਾਲੀ।
ਹਾਂ।
ਹੈਂ, ਤੂੰ ਦਿਮਾਗ ਤੇ ਵਜਨ ਪਾਇਆ ਹੈ?
ਹੁਣ ਮੈਂ ਇਹ ਕਹਾਂ ਦਿਮਾਗ ਨੂੰ ਹੀ ਪੱਦ ਮਾਰ ਲੈ ਭਾਈ।
ਹਾਂ, ਮੇਰੀ ਗੱਲ ਸੁਣ, ਅੱਜ ਦਾ ਜਿਹੜਾ ਯੁੱਗ ਚੱਲ ਰਿਹਾ ਨਾ।
ਪੁੱਤ, ਤੂੰ ਐਂ ਸੋਚਿਆ ਕਰ ਵੀ ਇਹ ਆ ਗਿਆ।
ਨਹੀਂ।
ਆ ਗਿਆ, ਫੇਰ ਆਊਗਾ ਪੱਦ।
ਆਇਆ ਨਹੀਂ।
ਐ ਮੇਰੀ ਗੱਲ ਸਮਝ।
ਜ਼ੋਰ ਪਾ।
ਮੇਰੀ ਗੱਲ
ਤਿਆਰੀ ਕਰਿਆ ਕਰ ਦਿਮਾਗ ਨਾਲ।
ਇਹ ਆ ਗਿਆ।
ਪੁੱਤ।
ਉਹ ਮੇਰੀ ਗੱਲ ਤਾਂ ਸੁਣ।
ਖੜ ਜਾ, ਖੜ ਜਾ, ਹਾਂ।
ਇਹ ਆ ਗਿਆ। ਹਾਂ। ਪੱਦ ਆ ਗਿਆ। ਆਈ ਨਹੀਂ।
ਮੇਰੀ ਗੱਲ ਸੁਣ।
ਉਹ ਤਾਂ ਬੌਲੇ ਨੇ ਮਾਲੀ, ਆ ਬੌਲੇ ਜਮਾਂ।
ਉਹ ਮੇਰੀ ਗੱਲ ਸੁਣ। ਉਹ ਜੈਲੇ।
ਉਹ ਮੈਨੂੰ ਐਂ ਲੱਗਦਾ ਕਿਤੇ ਦਿਲ ਦੁਲ ਜੇ।
ਉਹ ਸੁਣੇਗਾ, ਸੁਣੇਗਾ। ਅੱਜ ਦੇ ਜਿਹੜੇ ਜ਼ਮਾਨੇ ਦੇ ਜਵਾਕ ਨੇ ਮਾਲੀ, ਇਹ ਬਾਕੀ ਖੇਡਦੀ ਆ, ਦਿਮਾਗ ਖੇਡਦੀ ਆ। ਮੈਂ ਉਹਨਾਂ ਦੇ ਜਵਾਕ ਦੇ ਕੋਲੇ ਗਿਆ, ਉਹ ਇਹਦੇ ਵਾਂਗੂ ਵਿਚਰਿਆ ਬੈਠਾ। ਉਹਦਾ ਭਈ ਆ ਟੈਲੀ ਟੂਲੀ ਫੋਨ ਜਿਹਾ ਬੰਦ ਕਰਤਾ ਘਰਦਿਆਂ ਨੇ ਦੇਖਣਾ।
ਇਨੋ ਲੈ ਕੇ ਦਿਓ, ਇਹਨਾਂ ਨਿਕਲ ਜੂ ਮੈਨੂੰ ਲੱਗਦਾ।
ਉਹਦਾ ਟੈਲੀਫੋਨ ਭਾਈ ਬੰਦ ਕਰਤਿਆ ਦੇਖਣਾ, ਤਾਂ ਬੰਦ ਕਰਿਆ ਹੋਇਆ ਭਾਈ, ਮੇਰੀ ਗੱਲ ਸਮਝ। ਮੈਂ ਉਹਨੂੰ ਕੱਢਿਆ ਫੋਨ, ਐਂ ਦੇਖਿਆ, ਮਹਾ ਲੈ ਪੁੱਤ, ਐ ਤੇ ਦੇਖ ਓਏ, ਆ ਫੜ।
ਹਾਂ।
ਰੀਲਾਂ ਰੂਲਾਂ ਦੇਖ ਇਹ ਤੇ।
ਓਏ ਹਾਂ, ਉਹ ਹੁਣ ਆਊ ਤੇਰਾ ਪੱਦ ਓਏ, ਦੇਖ।
ਉਹ ਰੀਲਾਂ ਰੂਲਾਂ ਦੇਖ ਇਹ ਤੇ।
ਦਿਮਾਗ ਤਾਂ ਇਹ ਚ ਵੜ ਜੂ ਮੇਰਾ, ਪੱਦ ਕੀ ਹੋਊ?
ਉਹ ਤੂੰ ਇਹਦੇ ਤੇ ਦੇਖ ਤਾਂ ਸਹੀ।
ਓ ਪੁੱਤ, ਕਿਸੇ ਬੰਦੇ ਨੂੰ ਸੁਭਾਅ ਹੁੰਦਾ ਹੈ। ਮੋਬਾਈਲ ਦੇਖ ਕੇ ਟੱਟੀ ਹੁੰਦੀ ਆ ਕਿਸੇ ਬੰਦੇ ਨੂੰ।
ਦੇਖ, ਹੁਣ ਤੂੰ ਸੋਚ, ਦਿਮਾਗ ਤੇ ਵਜ਼ਨ ਪਾ ਵੀ ਮੈਂ ਫੋਨ ਦੇਖ ਕੇ ਪੱਦ ਮਾਰਨਾ।
ਐਂ ਕਰ, ਇਹ ਚ ਪੱਦਾਂ ਵਾਲੀਆਂ ਵੀਡੀਓ ਦੇਖ ਲੈ ਪੁੱਤ।
ਪੱਦਾਂ ਦੀ?
ਹਾਂ। ਲੋਕ ਕੰਮ ਇਹਨੂੰ ਕਿਉਂ?
ਖੜ ਜਾ, ਇਹਨੂੰ ਖੋਲ ਕੇ ਭਰ ਦੇ। ਇੱਕ ਮਿੰਟ।
ਚੱਲ ਮੇਰੀ ਗੱਲ ਸੁਣ, ਇਹਨੂੰ 2 ਮਿੰਟ ਧਰ ਪੁੱਤ। ਤੂੰ ਦਵਾਈ ਲੈ ਲੈ, ਫੇਰ ਆਪਦਾ ਉਹ ਕਰ।
ਦਵਾਈ ਨਹੀਂ, ਬਿਨਾਂ ਦਵਾਈ ਤੋਂ ਕਰਾਂਗੇ ਲੋਟ ਇਹਨੂੰ, ਅੱਜ ਦੇ ਜ਼ਮਾਨੇ ਦੀ ਖੇਡ ਨਾਲ ਕਰਾਂਗੇ ਲੋਟ।
ਯੂਟਿਊਬ ਤੇ ਦੇਖਦੇ ਆ।
ਹਾਂ, ਲਾ ਲਾ ਮੇਰਾ ਪੁੱਤ, ਲਾ।
ਹਾਂ, ਲਾ ਕੇ ਦੇਖ ਲਾ। ਚੱਲ ਮੈਂ ਤਾਂ ਫਿਰ ਚੰਦਾ, ਮੈਂ ਤਾਂ ਜਾਨਾ ਭਾਈ, ਹੈਂ।
ਹਾਂ, ਹਾਂ, ਠੀਕ ਆ।
ਚੰਗਾ ਪੁੱਤ, ਦਵਾਈ ਲੈ ਲਈਂ ਵਧੀਆ, ਹੱਥ ਨਹੀਂ ਮਿਲਾਈਦਾ ਸਿਆਣੇ ਨਾਲ। ਚੰਗਾ ਮਾਲੀ, ਚੰਗਾ ਫਿਰ। ਆਹੋ।
ਆ ਮੇਰੀ ਗੱਲ ਸੁਣ।
ਜੇ ਬੰਦੇ ਨੂੰ ਪੱਦ ਨਾ ਆਉਂਦਾ ਹੋਵੇ ਤਾਂ ਪੱਦ ਕਿਵੇਂ ਲਿਆਈਦਾ ਹੁੰਦਾ ਹੈ?
ਹਾਂ।
ਕਿਰਪਾ ਦੱਸੋ।
ਉਰੇ।
ਕਿਰਪਾ ਦੱਸੋ। ਮੇਰੀ ਗੱਲ ਸੁਣ, ਇਹਨੂੰ ਧਰ ਓਏ ਪਰਾਂ।
ਖੜ ਜਾ, ਦੇਖ ਤਾਂ ਲਈਏ।
ਉਹ ਖੜ ਜਾ, ਹੁਣ ਦੇਖ ਲੈਣ ਦੇ, ਹੁਣ ਇਹਦਾ ਪੱਦ ਵੀ ਆਊਗਾ।
ਆ ਦੇਖ।
ਹਾਂ, ਕਿਆ?
ਇਹਦੇ ਨਾਲ ਮਗਲਾਵਾ ਹੋਊ।
ਆਊਗਾ।
ਆਈ ਨਹੀਂ।
ਆਊਗਾ, ਆਊ, ਜ਼ੋਰ ਲਾ।
ਉਹਦੇ ਤਾਂ ਬੈਲੀਆਂ ਦਾ ਟੱਬਰ ਆ ਤੁਹਾਡਾ ਯਾਰ।
ਆਊਗਾ। ਆ ਚੱਕ।
ਇੰਨੀਆਂ ਤਾਂ ਬਾਜਾਂ ਸੁਣਨੀਆਂ ਬਾਪੂ ਯਾਰ।
ਇਹਨੂੰ ਧਰ, ਤੂੰ ਮਾੜਾ ਜਿਹਾ ਰਿਲੈਕਸ ਹੋ ਕੇ ਦਿਮਾਗ ਨਾਲ ਸੋਚ।
ਹਾਂ।
ਸਭ ਕੁਝ ਹੋ ਜੂ। ਇਹ ਤਾਂ ਬਿਮਾਰੀ ਠਮਾਰੀ ਮੰਨੇ ਦੀ ਹੁੰਦੀ।
ਜ਼ੋਰ ਲਾ ਕੇ ਦੇਖ।
ਹਾਂ।
ਜ਼ੋਰ।
ਦਿਮਾਗ ਤੇ।
ਉਰੇ ਨਾ ਜ਼ੋਰ ਲਾ ਓਏ, ਉਰੇ ਨਾ ਜ਼ੋਰ ਲਾ ਬੌਲਿਆ, ਉੱਧਰ ਜਾ ਕੇ ਲਾ।
ਤੂੰ ਮੇਰੀ ਗੱਲ ਸਮਝ, ਮੈਂ ਮਾਲੀ ਫੇਰ ਉਹੀ ਕਹਿਣਾ, ਆਹ ਫੋਨ ਲੈ ਜਾ ਨਾਲ ਪਲੱਸ ਚ, ਠੀਕ ਹੈ?
ਉੱਥੇ ਮੈਂ ਕਹਿੰਦਾ ਪੱਦਾਂ ਦੀਆਂ ਬਾਜਾਂ ਕੱਢ ਕੱਢ।
ਪੱਦਾਂ ਦੀਆਂ ਬਾਜਾਂ ਨਹੀਂ ਦੇਖਣੀਆਂ।
ਹਾਂ।
ਉੱਥੇ ਮਿੰਟ 15 ਲੈ ਕੇ ਬੈਠਾ ਰਹੀਂ।
ਅੱਛਾ।
ਠੀਕ ਹੈ? ਤੇਰਾ ਨਾਲ ਦੀ ਨਾਲ ਖੁੱਲ੍ਹ ਕੇ ਆਊ, ਪਟਾਕਾ ਵੀ ਆਊਗਾ। ਦੇਖ, ਜਾ ਮੇਰਾ ਪੁੱਤ, ਜਾ। ਆ ਫੋਨ ਲੈ ਜਾ, ਫੋਨ ਲੈ ਜਾ।
ਆ ਗਏ ਵੀ ਅੱਜ ਫੋਨ ਖੋਹ ਲਿਆ ਤੀ ਤੂੰ।
ਹੋਰ ਲੈ ਜਾ, ਲੈ ਜਾ।
ਸਾਰੀ ਬਿਮਾਰੀ ਦਾ ਘਰ ਤਾਂ ਇਹੀ ਹੈ।
ਫੋਨ ਆ। ਹੁਣ ਦੇਖ ਮੇਰਾ ਸਾਲਾ ਉੱਡਿਆ, ਦੇਖ ਫੋਨ ਦੇ ਲਾਲਚ ਨੂੰ ਕਿਵੇਂ ਜਾਂਦਾ।
ਆਹ ਕੁਛ ਆ ਜੂ। ਇਹ ਸਾਰੀ ਦਿਮਾਗ ਦੀ ਖੇਡ।
ਦਿਮਾਗ ਦੀ।
ਹੁਣ ਇਹਨਾਂ ਦੇ ਦਿਮਾਗ ਹੀ ਫੋਨ ਤੇ
ਫੋਨ ਚ ਦੀ, ਫੋਨ ਚ ਦੀ। ਹੁਣ ਦੇਖੀਂ ਉਧਰੋਂ ਆਉਂਦਾ ਕਿਵੇਂ ਆ।
ਇਹਦਾ ਦਿਮਾਗ ਆਪਣਾ ਇਹ ਚੀਜ਼ ਆ, ਵੱਡੀ ਤੋਂ ਵੱਡੀ ਬਿਮਾਰੀ ਸੈੱਟ ਕਰ ਦਿੰਦਾ।
ਹਾਂ।
ਹੈਂ?
ਇਹ ਗੱਲ ਸਮਝਣ ਤੇ ਆ ਮਾਲੀ।
ਦਵਾਈ ਦਾ ਕੰਮ 20%, ਦਿਮਾਗ ਦਾ 80%।
80%।
ਐਕਸ਼ਨ।
ਆ ਗਿਆ ਬਾਪੂ।
ਉਹ ਹੋ ਗਿਆ ਢਿੱਲਾ?
ਹਾਂ, ਹਾਂ।
ਦੇਖ।
ਬਸ ਰੌਲਾ ਈ ਆਹ ਤੀ।
ਰੌਲਾ ਹੀ ਫੋਨ ਦਾ ਤੀ।
ਹਾਂ, ਹਾਂ, ਹਾਂ।
ਤਾਂ ਮੇਰੇ ਸਾਲੇ ਦੀ ਹੋਰ ਗੱਲ ਆ।
ਨਜ਼ਾਰਾ ਆ ਗਿਆ।
ਬੀੜੀ ਪੀਂਦਾ।
ਹਾਂ।
ਉਹਦੀ ਬੀੜੀ ਨਾਲ।
ਬੀੜੀ ਨਾਲ ਆਉਂਦੀ।
ਜਿਹੜਾ ਪੈਗ ਲਾਉਂਦਾ, ਉਹਦੀ ਪੈਗ ਨਾਲ।
ਇੱਕ ਹੋਰ ਵਾਰ ਲਵੇ ਲੱਗਾ ਡਾਲੇ ਜਿਹੇ ਲਵੇ।
ਚੱਲ ਆ ਜਾ, ਆ ਜਾ।
ਉਹ ਬਸ ਰੇ ਕੰਮ ਮਸਕਟ ਇਹ। ਚੱਲ ਚੰਗਾ, ਠੀਕ ਹੈ।
ਬਸ ਉਹੀ ਗੱਲ ਆ ਗਈ, ਬੀੜੀ ਵਾਲੇ ਦੀ ਬੀੜੀ ਨਾਲ ਆਊ, ਦਾਰੂ ਦੀ ਦਾਰੂ ਵਾਲੇ ਨਾਲ। ਜਿਹੜੇ ਫੋਨ ਤੇ ਲੱਗੇ ਹੋਏ ਨੇ ਮੇਰੇ ਸਾਲੇ, ਅੱਜ ਦੀ ਮੰਡੀਰ ਆ।
ਉਹ ਨਮੇੜ ਪਰਾਂ, ਇਹਦੇ ਤੇਰੇ ਉਹੀ ਬਿਨਾਂ ਗੱਲ ਤੋਂ 20-50 ਹਜ਼ਾਰ ਰੁਪਇਆ ਲਵਾ।
ਉਹਦੀ ਗੱਲ ਸੱਚੀ ਹੋ ਜਾਂਦੀ, ਜੇ ਦਿਮਾਗ ਦਮੂਗ ਨੂੰ ਚੜ੍ਹ ਜਾਂਦਾ ਤੇ ਅਟੈਕ ਹੋ ਜਾਂਦਾ ਮੈਨੂੰ।
ਉਹ ਜੇ ਹੋ ਜਾਂਦਾ ਵਧੀਆ ਸੀ, ਭੈਣ ਦਾ ਖਸਮਾ ਦੋ ਲੱਕੜਾਂ ਧਰ ਕੇ ਫੂਕ ਆਉਂਦੇ, ਕੰਮ ਤਾਂ ਨਿਬੜ ਜਾਂਦਾ, ਖਰਚੇ ਤਾਂ ਕਰ ਮੇਰਾ ਸਾਲਿਆ।
ਹਾਂ, ਮਰੀ ਭਾਲ ਲੈ ਤੂੰ ਤਾਂ ਮੈਨੂੰ।
ਵੀ ਮਰ ਜੇ ਪਰਾਂ।
ਕੰਮ ਦਾ ਨਹੀਂ, ਇਨਾਮ ਦਾ ਨਹੀਂ, ਦੁਸ਼ਮਣ ਅਨਾਜ ਦਾ ਮੇਰਾ ਸਾਲਾ ਬੈਠ।
ਜੰਮਿਆ ਕਾਹਤੋਂ ਫੇਰ ਮੈਨੂੰ?
ਹੈਂ, ਉਹ ਪੁੱਤ।